ਲਓ ਵੀ ਮਿੱਤਰੋ, ਅੱਜ ਤੁਹਾਨੂੰ ਲੈ ਕੇ ਆਏ ਹੋਏ ਆਪਾਂ KAWAKAWA BAY ਤੇ ਇੱਥੋਂ ਦਾ ਨਜ਼ਾਰਾ ਜਿਹੜਾ ਪੂਰਾ ਘੈਂਟ ਹੀ ਆ। ਤੇ ਅੱਜ ਆਪਾਂ ਕਰਾਂਗੇ ਸਮੁੰਦਰ ਪਾਰ। ਆਜੋ ਫਿਰ ਹੁਣ ਆਪਾਂ ਸਮੁੰਦਰ ਦੇ ਉੱਥੇ ਜਾਂਦੇ ਹਾਂ, ਬਾਹਲੀ ਦੂਰ ਨਹੀਂ ਜਾਂਦੇ ਕਿਉਂਕਿ ਬਾਹਲੀ ਦੂਰ ਜਾਣਾ ਤਾਂ ਔਖਾ, ਕਈ ਵਾਰੀ ਪਾਣੀ ਗਲ ਗਲ ਤੱਕ ਆ ਗਿਆ ਤਾਂ ਫਿਰ ਬਚਣਾ ਔਖਾ ਹੋ ਜਾਣਾ ਨਾ ਕੰਮ, ਫਿਰ ਉਹ ਵੀ ਕੰਮ ਟੇਢਾ। ਹੁਣ ਆਪਾਂ ਬੂਟ ਬਾਟ ਪਹਿਲਾਂ ਲਾਹ ਲਈਏ, ਫਿਰ ਚੱਲਦੇ ਹਾਂ ਉਧਰ ਨੂੰ। ਤੇ ਝੱਗ ਦੇਖੋ ਜੀ ਐਂ ਬਣੀ ਪਈ ਹੈ ਜਿਵੇਂ ਨਾ ਲੀੜੇ ਲੂੜੇ ਧੋਤੇ ਹੁੰਦੇ ਆ। ਸਮੁੰਦਰ 'ਚ ਕਿਹੜਾ ਬਹਿ ਗਿਆ ਇਹੋ ਜਿਹਾ, ਉਵੇਂ ਦੇਖਣ ਨੂੰ ਐਂ ਲੱਗਦਾ। ਪਾਣੀ ਜੇ ਹੋਇਆ ਜ਼ਿਆਦੇ ਫਿਰ ਆਪਾਂ ਰੁਕ ਜਾਂਗੇ, ਫਿਰ ਨਹੀਂ ਗਾਹਾਂ ਜਾਂਦੇ, ਤੇ ਨਹੀਂ ਤਾਂ ਆਪਾਂ ਅੱਜ ਸਮੁੰਦਰ ਪਾਰ ਕਰਕੇ ਹਟਾਂਗੇ ਫਿਰ। ਆ ਜਾਓ ਫਿਰ ਚੱਲੀਏ। ਤੇ ਆਹ ਤੁਹਾਨੂੰ ਮੈਂ ਦੱਸ ਦਿੰਦਾ ਵੀ ਇਹਦੇ 'ਚ ਕਿਉਂਕਿ ਮੈਨੂੰ ਲੱਗਦਾ ਪੂਰੀ ਵੀਡੀਓ ਪੈਣੀ ਨਹੀਂ, ਡੇਢ ਕੁ ਮਿੰਟ ਦੀ ਪੈਣੀ ਹੈ ਇੰਸਟਾ ਤੇ। ਤੇ ਤੁਸੀਂ ਫੁੱਲ ਬਲੌਗ ਦੇਖਣ ਵਾਸਤੇ YouTube channel Aman Ghuman ਤੇਰਾਂ ਤੇਰਾਂ ਨੂੰ ਸਬਸਕ੍ਰਾਈਬ ਕਰ ਲਿਓ, ਉੱਤੇ ਆਪਾਂ ਪੂਰਾ ਬਲੌਗ ਵੀ ਪਾਵਾਂਗੇ। ਆ ਜਾਓ ਆਪਾਂ ਫਿਰ ਚੱਲਦੇ ਹਾਂ ਉਧਰ ਨੂੰ, ਦੇਖਦੇ ਹਾਂ ਉੱਥੋਂ ਦਾ ਨਜ਼ਾਰਾ। ਆਹ ਤੁਹਾਨੂੰ ਦੇਖ ਲਓ, ਇੱਥੇ ਸੀਗਾ ਨਾ ਮੈਂ ਹਜੇ ਉਹ ਉਹ ਇੰਨੀ ਕੁ ਦੂਰੀ ਪਾਰ ਗਿਆ ਸੀ ਹਨਾ, ਤੇ ਪਾਣੀ ਵਧਣ ਲੱਗ ਗਿਆ, ਫਿਰ ਮੈਨੂੰ ਪੁੱਠਾ ਆਉਣਾ ਪਿਆ। ਆਹ ਵੀ ਚੱਕਰ ਪੈ ਜਾਂਦਾ ਬਈ ਇੱਥੇ। ਹੁਣ ਤੁਸੀਂ ਆਹ ਦੇਖ ਲਓ, ਤੁਹਾਡੇ ਸਾਹਮਣੇ ਆ ਪਾਣੀ ਵਧੀ ਜਾਂਦਾ। ਕੈਮਰਾਮੈਨ ਸਾਹਿਬ ਨੇੜੇ ਆ ਕੇ ਦਿਖਾਓ ਮਾੜਾ ਜਿਹਾ। ਤੇ ਆਹ ਦੇਖ ਲਓ, ਇੱਕਦਮ ਆਹ ਚੱਕਰ ਪੈ ਗਿਆ, ਤਾਂ ਕਰਕੇ ਆਪਾਂ ਹੁਣ ਵਾਪਸ ਚੱਲਦੇ ਹਾਂ ਕਿਉਂਕਿ ਕਈ ਵਾਰੀ ਐਂ ਨਹੀਂ ਪਤਾ ਲੱਗਦਾ ਪਾਣੀ ਕਿਵੇਂ ਵਧਣ ਲੱਗ ਜਾਂਦਾ ਹਨਾ, ਤੇ ਐਵੇਂ ਪੰਗਾ ਹੀ ਲੈ ਲਿਆ ਸੀ। ਉਧਰੋਂ ਵੀ ਰਾਹ ਬੰਦ ਹੋ ਗਿਆ, ਪਿੱਛੇ ਦੇਖੋ, ਪਿੱਛੇ ਉਧਰ ਉਧਰ ਆਹ ਦੇਖ ਲਾ, ਆਹ ਪਾਣੀ ਵਧਣ ਲੱਗ ਗਿਆ। ਪਾਣੀ ਕਿਵੇਂ ਵੱਧਦਾ ਆਹ ਦੇਖੋ, ਇੰਨੇ ਇੰਨੇ ਟਾਈਮ ਦੇ ਵਿੱਚ ਪਾਣੀ ਵਧਣ ਲੱਗ ਗਿਆ। ਹੁਣ ਮੈਂ ਇੱਥੇ ਖੜਾ ਤੇ ਆਹ ਕ੍ਰਾਸ ਕਰ ਜਾਣਾ ਪਾਣੀ ਨੇ, ਕਿਉਂਕਿ ਕਈ ਵਾਰੀ ਆਪਾਂ ਐਂ ਕਹਿ ਦਿੰਦੇ ਨਾ ਵੀ ਹੋ ਸਕਦਾ ਪਾਣੀ ਇੰਨਾ ਨਾ ਵਧਿਆ ਹੋਵੇ, ਐਵੇਂ ਵੀ ਵੀਡੀਓ ਦੇ ਵਿੱਚ ਹੋ ਸਕਦਾ ਪਤਾ ਨਾ ਲੱਗਦਾ ਹੋਵੇ ਤੁਹਾਨੂੰ। ਆਹ ਤੁਸੀਂ ਦੇਖ ਲਓ, ਐਦੂ ਪਹਿਲਾਂ ਪਾਣੀ ਇੱਥੇ ਸੀਗਾ ਤੇ ਆਹ ਪਾਣੀ ਵਧ ਗਿਆ ਇੰਨਾ, ਇੰਨੇ ਟਾਈਮ ਦੇ ਵਿੱਚ ਆਹ ਪਾਣੀ ਇੱਧਰ ਪੈਣ ਲੱਗ ਗਿਆ। ਤੇ ਆਪਾਂ ਹੁਣ ਇੱਥੋਂ ਨਿਕਲਦੇ ਹਾਂ। ਆਹ ਸਾਰਾ ਤੁਸੀਂ ਹੁਣ ਦੋ ਜਾਂ ਚਾਰ ਮਿੰਟਾਂ ਦੇ ਵਿੱਚ ਵਿੱਚ ਤੁਸੀਂ ਦੇਖੋਗੇ ਹਨਾ, ਤਾਂ ਮੈਂ ਬਲੌਗਰ ਸਾਹਿਬ ਨੂੰ ਦੱਸ ਰਿਹਾ ਵੀ ਜਿਹੜੇ ਕੈਮਰਾਮੈਨ ਸਾਹਿਬ ਆ, ਤੇ ਵੀ ਆਹ ਆਪਾਂ ਦਿਖਾਈਏ ਵੀ ਕਿੰਨੇ ਟਾਈਮ ਦੇ ਵਿੱਚ ਆਹ ਹੁਣ ਇੱਥੇ ਪਾਣੀ ਨਾਲ ਭਰ ਜੂਗਾ, ਕਿਉਂਕਿ ਜੇ ਉੱਥੇ ਜਾਂਦੇ ਤਾਂ ਬਈ ਉੱਥੋਂ ਨਿਕਲਣਾ ਤਾਂ ਔਖਾ ਹੋ ਜਾਣਾ ਸੀਗਾ। ਹੁਣ ਤੁਸੀਂ ਦੇਖੀ ਜਾਓ ਆਹ ਕਿੰਨਾ ਟਾਈਮ ਲੱਗਦਾ, ਆਪਾਂ ਗਿਣਤੀ ਕਰਦੇ ਹਾਂ। ਚਲੋ ਇੱਥੇ ਖੜ ਜਾਂਦੇ ਹਾਂ ਕਿਉਂਕਿ ਇੱਥੇ ਤਾਂ ਆਪਾਂ ਸਮੁੰਦਰ ਦੇ ਜਮਾਂ ਸਿਰੇ ਤੇ ਹੀ ਆ, ਕੰਢੇ ਤੇ ਹੀ ਆ ਹਨਾ। ਤੇ ਪਰ ਇਹਦਾ ਆਪਾਂ ਦੇਖਦੇ ਹਾਂ ਵੀ ਕਿੰਨੇ ਮਿੰਟਾਂ ਦੇ ਵਿੱਚ ਆਹ ਜਗ੍ਹਾ ਪਾਣੀ ਨਾਲ ਕਵਰ ਹੁੰਦੀ ਆ। ਆਹ ਦੇਖੋ ਛੱਲਾਂ ਆਉਂਦੀਆਂ ਨੇ ਜਿਹੜੀਆਂ ਛੱਲਾਂ, ਛੱਲਾਂ ਦਾ ਕਰਕੇ ਇੱਧਰ ਨੂੰ ਪਾਣੀ ਜਮਾਂ ਸਿਰੇ ਦੇ ਨਾਲ ਲੱਗਣ ਲੱਗ ਜਾਂਦਾ। ਆਹ ਦੇਖੋ ਹੁਣ ਤੁਸੀਂ ਸਾਰਾ ਏਰੀਆ ਕ੍ਰਾਸ ਕਰ ਗਿਆ ਪਾਣੀ। ਇਹਦੇ 'ਚ ਕਹਿੰਦੇ ਵੀ ਜਵਾਰ ਭਾਟਾ ਕਹਿੰਦੇ ਆ ਇਹਨੂੰ ਸ਼ਾਇਦ ਮੇਰੇ ਹਿਸਾਬ ਨਾਲ, ਕਿਉਂਕਿ ਮੈਂ ਗੱਲ ਸੁਣੀ ਹੋਈ ਆ ਵੀ ਜਿਹੜਾ ਦੁਪਹਿਰ ਤੋਂ ਬਾਅਦ ਦਾ ਟਾਈਮ ਆ, ਉਦੋਂ ਬਾਅਦ ਸਮੁੰਦਰ ਦੇ ਵਿੱਚ ਕੋਈ ਆਟੋਮੈਟਿਕਲੀ ਇਹੋ ਜਿਹੀ ਚੀਜ਼ ਆ, ਜਵਾਰ ਭਾਟਾ ਆਉਂਦਾ ਤੇ ਪਾਣੀ ਵੱਧ ਜਾਂਦਾ ਤੇ ਸਵੇਰੇ ਸਵੇਰੇ ਪਾਣੀ ਘਟਣ ਲੱਗ ਜਾਂਦਾ। ਜਿਵੇਂ ਤੁਸੀਂ ਉਹ ਸਿਰੇ ਤੋਂ ਦੇਖੋਗੇ ਹਨਾ, ਸਵੇਰੇ ਸਵੇਰੇ ਪਾਣੀ ਸਮੁੰਦਰ 'ਚ ਪਾਣੀ ਘਟ ਜਾਂਦਾ ਤੇ ਸ਼ਾਮ ਨੂੰ ਪਾਣੀ ਵਧਣ ਲੱਗ ਜਾਂਦਾ। ਆਹ ਦੇਖੋ ਹੁਣ ਕਿੰਨਾ ਕੁ ਏਰੀਆ ਰਹਿ ਗਿਆ, ਦੇਖਦੇ ਹਾਂ ਆਪਾਂ। ਮੈਨੂੰ ਲੱਗਦਾ ਵੀ ਬਾਹਲਾ ਟਾਈਮ ਨਹੀਂ ਆਪਾਂ ਕਹਿੰਦੇ, ਦੋ ਤੋਂ ਚਾਰ ਮਿੰਟ ਲੱਗਣਗੇ ਇਹਨੂੰ, ਕਿਉਂਕਿ ਉੱਥੋਂ ਦੇਖੀਏ ਉਹ ਏਰੀਆ ਸਾਰਾ ਪਾਣੀ ਨੇ ਕਵਰ ਕਰ ਲਿਆ ਹਨਾ, ਤੇ ਇੱਥੋਂ ਦੋ ਤੋਂ ਚਾਰ ਮਿੰਟਾਂ ਦੇ ਵਿੱਚ ਆਹ ਏਰੀਆ ਦੇ ਵਿੱਚ ਸਾਰੇ ਪਾਣੀ ਆ ਜਾਣਾ। ਉਧਰ ਪਹਿਲਾਂ ਮੈਂ ਜਾਂਦਾ ਸੀ ਤੇ ਉਧਰ ਤਾਂ ਜਮਾਂ ਹੀ ਰਾਹ ਬੰਦ ਆ ਪਰਲੇ ਬੰਨੇ, ਉੱਥੇ ਪਾਣੀ ਹੈ ਨਹੀਂ ਸੀਗਾ, ਤੇ ਇੰਨੇ ਟਾਈਮ ਦੇ ਵਿੱਚ ਹੀ ਦੇਖ ਲਓ ਕਿੰਨਾ ਪਾਣੀ ਆ ਗਿਆ। ਇੱਕ ਸਮੁੰਦਰ ਦੀ ਤੁਹਾਨੂੰ ਖਾਸੀਅਤ ਹੋਰ ਦੱਸਦੇ ਆ, ਪਾਣੀ ਇੱਕ ਪਾਸਿਓਂ ਮਾਰ ਨਹੀਂ ਕਰਦਾ ਸਮੁੰਦਰ ਦੇ ਵਿੱਚ, ਦੋਨੇ ਪਾਸਿਓਂ ਮਾਰ ਕਰਦਾ। ਤੁਸੀਂ ਦੇਖੋ ਉਧਰੋਂ ਵੀ ਪਾਣੀ ਆਈ ਜਾਂਦਾ, ਇਹਨੂੰ ਡੁਬਾਉਣ ਵਾਸਤੇ ਜਿਹੜਾ ਆਹ ਚੀਜ਼ ਡੁੱਬੀ ਆ ਹਨਾ, ਤੇ ਇਧਰੋਂ ਵੀ ਛੱਲਾਂ ਵੱਜਦੀਆਂ ਦੋਨੇ ਪਾਸਿਓਂ। ਤੇ ਬਾਈ ਚਾਂਸ ਬੰਦਾ ਕਈ ਵਾਰੀ ਸਮੁੰਦਰ ਦੇ ਕੰਢੇ ਨਹਾਉਂਦੇ ਆ ਜਾਂ ਕੋਈ ਹੋਰ ਡੁੱਬਣ ਦੇ ਕਾਰਨ ਆਹੀ ਹੁੰਦੇ ਆ, ਕਿਉਂਕਿ ਪਾਣੀ ਦੋਨੇ ਪਾਸਿਓਂ ਮਾਰ ਪੈਂਦੀ ਹੈ ਸਮੁੰਦਰ ਦੇ ਵਿੱਚ। ਇੱਕ ਵਾਰ ਤਾਂ ਜਿਵੇਂ ਹੁਣ ਸਮੁੰਦਰ ਦੇ ਕੰਢੇ ਤੇ ਪਾਣੀ ਖਿੱਚ ਕੇ ਲੈ ਜਾਊਗਾ ਚਲੋ ਸਿਰੇ ਤੇ, ਬਾਅਦ ਚ ਉਹਨੇ ਪਿੱਛੇ ਖਿੱਚਣਾ, ਪਿੱਛੇ ਵੀ ਪੂਰੀ ਜ਼ੋਰ ਨਾਲ ਖਿੱਚਦਾ, ਐ ਨਹੀਂਗਾ ਵੀ ਥੋੜੇ ਹਿਸਾਬ ਨਾਲ ਹੌਲੀ ਹੌਲੀ ਪਿੱਛੇ ਪਾਣੀ ਹਟ ਜਾਊਗਾ, ਉਹ ਵੀ ਚੱਕਰ ਆ। ਜਿਹੜਾ ਤੁਸੀਂ ਉਹ ਜਗ੍ਹਾ ਦੇਖਦੇ ਹੋ ਜਿੱਥੇ ਆਪਾਂ ਜਾਣਾ ਸੀਗਾ, ਉੱਥੇ ਆਪਾਂ ਜਾ ਨਹੀਂ ਸਕੇ ਕਿਉਂਕਿ ਉਹ ਵੀ ਡੁੱਬਣੀ ਸਟਾਰਟ ਹੋ ਗਈ ਆ, ਉਹਦੇ ਉੱਤੋਂ ਦੀ ਪਾਣੀ ਹੋ ਜਾਣਾ ਥੋੜੇ ਟਾਈਮ ਦੇ ਵਿੱਚ ਬਾਈ, ਤੁਸੀਂ ਦੇਖ ਲਿਓ ਆਹ। ਤੇ ਐਸੇ ਕਰਕੇ ਥੋੜਾ ਜਿਹਾ ਕੇਅਰਫੁਲ ਰਹਿਣਾ ਚਾਹੀਦਾ। ਮੈਂ ਤੁਹਾਨੂੰ ਮਿੱਤਰੋ ਕਿਹਾ ਸੀ ਨਾ ਦੋ ਤੋਂ ਤਿੰਨ ਮਿੰਟ ਲੱਗਣੇ ਆ ਹਨਾ, ਤੇ ਉਹ ਤੁਸੀਂ ਦੇਖੋ, ਮੈਂ ਵੀ ਹੁਣ ਸਮੁੰਦਰ ਤੋਂ ਬਾਹਰ ਖੜਾ ਤੇ ਜਿੱਥੇ ਆਪਾਂ ਫਿਰਦੇ ਸੀ ਉਹ ਪਾਣੀ ਨੇ ਸਾਰਾ ਕਵਰ ਕਰ ਲਿਆ। ਆਹ ਜਮਾਂ ਛੋਟੀ ਜਿਹੀ ਢੇਰੀ ਰਹਿ ਗਈ ਇੱਕ ਮੈਨੂੰ ਲੱਗਦਾ, ਜਿਹੜੀ ਆ ਲਾਸਟ 'ਚ ਦਿਸੀ ਜਾਂਦੀ ਹੈ। ਤੇ ਤੁਹਾਡੇ ਸਾਹਮਣੇ ਦੇਖ ਲਓ, ਇਹ ਹੁਣ ਸਮੁੰਦਰ ਨੇ ਪਾਣੀ ਨਾਲ ਕਵਰ ਕਰ ਲੈਣੀ ਹੈ। ਆਹ ਇੱਕ ਛੱਲ ਆ ਗਈ, ਲੈ ਪਾਣੀ ਉੱਤੋਂ ਦੀ ਗਿਆ। ਇਹ ਦੇਖੋ ਹੁਣ ਤੁਸੀਂ ਹਟ ਗਈ ਨਾ ਦਿਸਣੋਂ, ਆਹ ਲਾਸਟ ਵਾਲੀ ਜਿਹੜੀ ਸੀਗੀ ਤੁਹਾਡੇ ਸਾਹਮਣੇ ਆ। ਤਾਂ ਕਰਕੇ ਮੈਂ ਇਹ ਵੀਡੀਓ ਪਾਉਣ ਦਾ ਮੇਰਾ ਮਕਸਦ ਆਹੀ ਆ ਵੀ ਬਈ ਜੇ ਤੁਸੀਂ ਸਮੁੰਦਰ 'ਚ ਕਿਤੇ ਵੀ ਜਾਂਦੇ ਹੋ ਹਨਾ, ਕਿਸੇ ਵੀ ਜਗ੍ਹਾ ਤੁਸੀਂ ਘੁੰਮਣ ਜਾਂਦੇ ਹੋ, ਤਾਂ ਤੁਸੀਂ ਇਸ ਚੀਜ਼ ਦੀ ਗੌਰ ਕਰ ਲਿਓ, ਕਿਉਂਕਿ ਸ਼ਾਮ ਦੇ ਟਾਈਮ ਸ਼ਾਮ ਦੇ ਟਾਈਮ ਇਹਨੇ ਲਗਭਗ ਚਾਰ ਜਾਂ ਚਾਰ ਵਜੇ ਤੋਂ ਬਾਅਦ ਕੁਝ ਨਹੀਂ ਪਤਾ ਹੁੰਦਾ ਵੀ ਕਦੋਂ ਜਵਾਰ ਭੱਟ ਆ ਜਾਣਾ ਹੁੰਦਾ ਤੇ ਕਦੋਂ ਸਮੁੰਦਰ ਦੇ ਵਿੱਚ ਪਾਣੀ ਵਧਣ ਲੱਗ ਜਾਂਦਾ। ਤੁਸੀਂ ਇਹੋ ਜਿਹੀ ਗਲਤੀ ਨਾ ਕਰਿਓ ਵੀ ਆਪਾਂ ਕਿਤੇ ਉਹ ਅਗਲੇ ਪਾਸੇ ਜਾ ਕੇ ਗਏ ਤੁਰ ਕੇ ਜਾਂ ਕੋਈ ਹੋਰ। ਇਸ ਚੀਜ਼ ਵਾਸਤੇ ਹੀ ਮੇਰਾ ਵੀਡੀਓ ਪਾਉਣ ਦਾ ਮਕਸਦ ਸੀਗਾ। ਜੇ ਵੀਡੀਓ ਵਧੀਆ ਲੱਗੀ ਹੋਵੇ ਤਾਂ ਲਾਈਕ ਸ਼ੇਅਰ ਕਮੈਂਟ ਕਰਕੇ ਜਰੂਰ ਦੱਸਿਓ, ਤੇ ਜਿਨ੍ਹਾਂ ਨੇ ਆਪਣੇ YouTube channel Aman Ghuman ਤੇਰਾਂ ਤੇਰਾਂ ਨੂੰ ਸਬਸਕ੍ਰਾਈਬ ਨਹੀਂ ਕੀਤਾ, ਪੂਰੇ ਬਲੌਗ ਦੇਖਣ ਵਾਸਤੇ ਉਹਨੂੰ ਸਬਸਕ੍ਰਾਈਬ ਜਰੂਰ ਕਰ ਲਿਓ। ਮਿਲਦੇ ਹਾਂ ਜੀ ਫਿਰ ਨਵੇਂ ਬਲੌਗ ਦੇ ਵਿੱਚ। ਸਤਿ ਸ਼੍ਰੀ ਅਕਾਲ।